ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਸਭ ਵਧੀਆ, ਸ਼ੁਕਰ ਹੈ ਅਜੇ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਹੈਗੀ ਆ ਤੇ ਅੱਗੇ ਵੀ ਮਾਲਕ ਚੜ੍ਹਦੀ ਕਲਾ ਹੀ ਬਖਸ਼ਣਗੇ। ਪਰ ਰਾਤ ਨੌਂ ਮਈ ਦੀ ਰਾਤ ਅਸੀਂ ਬਹੁਤ ਔਖੀ, ਦਿਲ ਦਹਿਲਾ ਦੇਣ ਵਾਲੀ ਰਾਤ ਸੀ। ਰਾਤ ਬਹੁਤ ਔਖੀ ਅਸੀਂ ਕੱਟੀ ਹੈ ਔਰ ਰਾਤ ਸਾਡੀ ਪਰ ਬਹੁਤ ਭਿਆਨਕ ਨਿਕਲੀ। ਵਾਰ-ਵਾਰ ਧਮਾਕੇ ਹੋ ਰਹੇ ਸੀਗੇ, ਖਬਰਾਂ ਸੁਣ ਰਹੇ ਸੀ, ਫਿਰੋਜ਼ਪੁਰ 'ਚ ਵੀ ਧਮਾਕਾ ਹੋ ਗਿਆ ਚਲਦੀ ਬਾਈਕ 'ਤੇ, ਔਰ ਇੱਥੇ ਫਰੈਂਡਸ ਐਵਨਿਊ, ਰਣਜੀਤ ਐਵਨਿਊ, ਬਸੰਤ ਐਵਨਿਊ, ਛੇਹਰਟੇ, ਪੰਡੋਰੀ, ਬਹੁਤ ਸਾਰੇ ਥਾਂ ਥਾਂ 'ਤੇ ਧਮਾਕੇ ਹੁੰਦੇ ਰਹੇ। ਤਾਂ ਰਾਤ ਫਿਰ ਜਦੋਂ ਸਾਇਰਨ ਵੱਜਿਆ ਦਸ ਸਾਢੇ ਦਸ ਵਜੇ ਤੱਕ ਸਾਰਿਆਂ ਨੇ ਲਾਈਟਾਂ ਬੰਦ ਕਰ ਦਿੱਤੀਆਂ, ਪਰ ਇੱਕ ਅਣਹੋਣੀ ਘਟਨਾ ਤੋਂ ਅਸੀਂ ਆਪ ਚੌਕਸ ਹੋ ਕੇ ਇੱਕ ਬਚਾਅ ਕੀਤਾ। ਰਾਤ ਸਾਡੇ ਆ ਪਿਛਲੇ ਘਰ ਨਾ, ਇਹ ਆਪ ਘਰ ਨਹੀਂ ਸੀ ਹੈਗੇ ਤੇ ਲਾਈਟ ਜਲਦੀ ਛੱਡ ਗਏ। ਅਸੀਂ ਬਹੁਤ ਆਵਾਜ਼ਾਂ ਦਿੱਤੀਆਂ, ਬਹੁਤ ਆਵਾਜ਼ਾਂ ਦਿੱਤੀਆਂ ਕਿ ਇਹ ਲਾਈਟ ਬੰਦ ਕਰ ਦਿਓ, ਪਰ ਕਿਸੇ ਨੇ ਸੁਣੀ ਨਹੀਂ। ਪਰ ਫਿਰ ਬਾਅਦ ਵਿੱਚ ਫਿਰ ਅਸੀਂ ਉਹਨਾਂ ਦੇ ਘਰ ਗਏ, ਥੱਲੇ ਗਏ, ਗੇਟ ਖੜਕਾਇਆ, ਫਿਰ ਪਤਾ ਲੱਗਾ ਕਿ ਉਹ ਆਪ ਘਰ ਨਹੀਂ ਹੈਗੇ ਤੇ ਲਾਈਟ ਚਲਦੀ ਛੱਡ ਗਏ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਨਾਲ ਦੇ ਗੁਆਂਢੀਆਂ ਦੀ ਰਿਕੁਐਸਟ ਕੀਤੀ, ਉਹਨਾਂ ਦੀ ਕੰਧ ਟੱਪ ਕੇ ਉਹਨਾਂ ਦੇ ਘਰ ਦੀ ਲਾਈਟ ਬੰਦ ਕਰਕੇ ਆਏ। ਸੋ ਇਸ ਤਰ੍ਹਾਂ ਨਾ ਕਰਿਆ ਕਰੋ ਪਲੀਜ਼, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਦੇਖੋ ਆਪਣਾ ਤਾਂ ਅਸੀਂ ਤਾਂ ਮਰਨਾ ਹੀ ਮਰਨਾ, ਸਾਡੀ ਸਾਰੀ ਕਲੋਨੀ, ਇਲਾਕਾ ਸਾਡਾ ਸਾਰਾ ਹੀ ਖਤਮ ਹੋ ਸਕਦਾ ਹੈ ਨਾ। ਇੱਕ ਗਲਤੀ ਕਰਕੇ ਅਸੀਂ ਬਹੁਤ ਇਹ ਖਮਿਆਜ਼ਾ ਭੁਗਤਣਾ ਸਾਡੇ ਲਈ ਪਵੇਗਾ, ਬਹੁਤ ਮਹਿੰਗਾ ਪੈ ਜਾਊਗਾ। ਇਹੀ ਸੋਚ ਕੇ ਕੀਤੀ ਕਿ ਚਲੋ ਕੋਈ ਨਹੀਂ, ਆਪਣਾ ਤਾਂ ਬੰਦਾ ਬਚਾਅ ਕਰ ਲੈਂਦਾ। ਹੁਣ ਇੱਕ ਘਰ ਕਰਕੇ ਸਾਰੀ ਕਲੋਨੀ, ਸਾਰੇ ਇਲਾਕੇ ਦਾ ਤਹਿਸ ਨਹਿਸ ਹੋ ਸਕਦਾ ਸੀ ਰਾਤ, ਕਿਉਂਕਿ ਰਾਤ ਸਾਡੇ ਬਹੁਤ ਧਮਾਕੇ ਹੁੰਦੇ ਰਹੇ। ਰਣਜੀਤ ਐਵਨਿਊ, ਬਸੰਤ ਐਵਨਿਊ, ਛੇਹਰਟਾ, ਪੰਡੋਰੀ, ਬਹੁਤ ਲਾਗੇ ਚਾਗੇ ਬਹੁਤ ਧਮਾਕੇ ਹੋਏ। ਪਰ ਇਹਨਾਂ ਦਾ ਡਿਫੈਂਸ ਜੋ ਸਿਸਟਮ ਹੈ ਨਾ, ਉਹ ਕਾਬਲੇ ਤਾਰੀਫ ਹੈ। ਬਹੁਤ ਜ਼ਿਆਦਾ ਵਧੀਆ ਡਿਫੈਂਸ ਸਿਸਟਮ ਹੈ ਕਿ ਇਹਨਾਂ ਨੇ ਉੱਪਰ ਹੀ ਉੱਪਰ ਸਭ ਕੁਝ ਖਤਮ ਕਰ ਦਿੱਤਾ ਗਿਆ। ਉਹਨਾਂ ਨੇ ਤੇ ਬਹੁਤ ਕੋਸ਼ਿਸ਼ ਕੀਤੀ ਆਪਣੀ ਇੱਥੋਂ ਸਾਨੂੰ ਸ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਰਾਤ, ਤੇ ਇਸ ਤਰ੍ਹਾਂ ਲੱਗਦਾ ਹੈ ਕਿ ਬਸ ਹੁਣੇ ਗਏ, ਹੁਣੇ ਗਏ, ਤੇ ਪਰ ਇਹ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਸਿਸਟਮ ਸੀਗਾ ਤੇ ਉਸ ਕਰਕੇ ਚਲੋ ਸਾਡੀ ਜਾਨ ਦਾ ਬਚਾਅ ਹੋ ਗਿਆ। ਮਾਲਕ ਅੱਗੇ ਵੀ ਬਚਾਅ ਰੱਖੇ। ਜਿਸ ਹਿਸਾਬ ਨਾਲ ਰਾਤ sari raat ਧਮਾਕੇ ਹੁੰਦੇ ਰਹੇ, ਉਸ ਹਿਸਾਬ ਨਾਲ ਲੱਗਦਾ ਅੱਜ ਦਾ ਦਿਨ ਵੀ ਥੋੜ੍ਹਾ ਜਿਹਾ ਧਿਆਨ ਨਾਲ ਸਾਨੂੰ ਰਹਿਣਾ ਪੈਣਾ ਆ ਤੇ ਆਪਣਾ ਚੁਕੰਨੇ ਹੋ ਕੇ ਰਹੋ ਔਰ ਆਪਣੇ ਖਾਣ ਪੀਣ ਦਾ ਇੰਤਜ਼ਾਮ ਆਪਣੇ ਕੋਲ ਹੀ ਰੱਖੋ, ਹਮੇਸ਼ਾ ਆਪਣੇ ਕੋਲ ਰੱਖੋ। ਆਪਣੇ ਫੋਨ ਦੀ ਬੈਟਰੀ ਜ਼ਰੂਰ ਚਾਰਜ ਕਰਕੇ ਰੱਖੋ। ਪਰ ਤੁਸੀਂ ਅਗਰ ਕਿਤੇ ਵੀ ਕਿਤੇ ਵੀ ਜਾਣਾ ਵਾ, ਕੋਈ ਵੀ ਕਿਤੇ ਜਾ ਰਿਹਾ, ਆਪਣੇ ਘਰ ਦੀਆਂ ਲਾਈਟਾਂ ਬੰਦ ਕਰਕੇ ਜਾਓ, ਆਪਣੇ ਘਰ ਦਾ ਪਾਣੀ ਬੰਦ ਕਰਕੇ ਜਾਓ ਤੇ ਹਰ ਇੱਕ ਚੀਜ਼ ਸਿਸਟਮ ਜੋ ਵੀ ਰੂਲ ਮੁਤਾਬਕ ਹੈਗੇ ਆ, ਉਹਨਾਂ ਨੂੰ ਫੋਲੋ ਕਰਨਾ ਜ਼ਰੂਰੀ ਹੈ ਫਰੈਂਡਸ। ਤੋਂ ਸ਼ੁਕਰ ਕਰਦੇ ਮਾਲਕ ਦਾ, ਨਵੀਂ ਸਵੇਰ, ਨਵਾਂ ਦਿਨ ਚੜ੍ਹਿਆ, ਉਹਦੇ ਭਾਣੇ 'ਚ ਬਤੀਤ ਹੋਇਆ, ਉਹਦੇ ਭਾਣੇ ਵਿੱਚ ਚੜ੍ਹਿਆ, ਉਹਦੇ ਭਾਣੇ 'ਚ ਹੀ ਚਲੇ ਜਾਏਗਾ। ਤੋ ਇੰਨੀ ਆ ਕੇ ਮੈਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨੀ ਸੀ। Thank you so much Waheguru ji ਦਾ, ਜਿਸ ਨੇ ਨਵੀਂ ਜ਼ਿੰਦਗੀ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।